ਜ਼ਿਲ੍ਹਾ ਮੋਗੇ ਦੇ ਪਿੰਡ ਘੋਲੀਆ ਖੁਰਦ ਵਿੱਚ ਨਿਰੋਲ ਕਾਸਕੋ ਕ੍ਰਿਕੇਟ ਟੂਰਨਾਮੈਂਟ ਮੰਗੇ ਘੋਲੀਏ ਦੇ ਯਤਨਾਂ ਸਦਕਾ ਹੋਇਆ, ਜਿਸ ਵਿੱਚ ਐਨਆਰਆਈ ਵੀਰਾਂ ਅਤੇ ਨਗਰ ਪੰਚਾਇਤ ਦਾ ਸਹਿਯੋਗ ਰਿਹਾ। ਮੰਗੇ ਘੋਲੀਏ ਵੀਰ ਦਾ ਬਹੁਤ ਵਧੀਆ ਉਪਰਾਲਾ ਅਤੇ ਪਹਿਲ ਕਦਮੀ ਰਹੀ ਨਿਰੋਲ ਕਾਸਕੋ ਕ੍ਰਿਕੇਟ ਟੂਰਨਾਮੈਂਟ ਵਾਸਤੇ। ਇਸ ਵਿੱਚ 88 ਟੀਮਾਂ ਨੇ ਭਾਗ ਲਿਆ। ਫਾਈਨਲ ਵਿੱਚ ਤੇ ਘੋਲੀਆ ਖੁਰਦ ਤੇ ਲੋਪੋ ਦੀਆਂ ਟੀਮਾਂ ਪੁੱਜੀਆਂ। ਪਹਿਲਾ ਸਥਾਨ ਘੋਲੀਆ ਖੁਰਦ ਟੀਮ ਨੇ ਪ੍ਰਾਪਤ ਕੀਤਾ ਅਤੇ ਦੂਸਰਾ ਸਥਾਨ ਲੋਪੋ ਟੀਮ ਨੇ ਪ੍ਰਾਪਤ ਕੀਤਾ। ਮੰਗੇ ਘੋਲੀਏ ਦੇ ਨਾਲ ਸਾਡੇ ਪੱਤਰਕਾਰ ਗੁਰਵਿੰਦਰ ਧਨੋਆ ਨੇ ਕੀ ਗੱਲਬਾਤ ਕੀਤੀ, ਆਓ ਦੇਖਦੇ ਹਾਂ ਇਹ ਵੀਡੀਓ।
ਸਤਿ ਸ੍ਰੀ ਅਕਾਲ ਜੀ। ਹੁਣ ਆਪਾਂ ਮੌਜੂਦ ਆ ਪਿੰਡ ਘੋਲੀਆ ਖੁਰਦ, ਜਿੱਥੇ ਨਿਰੋਲ ਟੂਰਨਾਮੈਂਟ ਕ੍ਰਿਕਟ ਦਾ ਟੂਰਨਾਮੈਂਟ ਹੋ ਰਿਹਾ। ਬਾਈ ਮੰਗਾ ਘੋਲੀਆ, ਬਾਈ ਅਮਨ, ਹੋਰ ਬਹੁਤ ਸਹਿਯੋਗ, ਵੱਡੇ ਸਹਿਯੋਗਾਂ ਦੇ ਨਾਲ ਟੂਰਨਾਮੈਂਟ ਜਿਹੜਾ ਨੇਪਰੇ ਚੜ੍ਹਨ ਲੱਗਿਆ, ਫਾਈਨਲ ਟੂਰਨਾਮੈਂਟ ਮੈਚ ਹੋਣ ਲੱਗਿਆ। ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਯਾਰ, ਪਹਿਲਾਂ ਤਾਂ ਤੂੰ ਵਧਾਈ ਦਾ ਪਾਤਰ ਆ ਵੀ ਆਪਣੀ ਟੀਮ ਪਹਿਲਾਂ ਫਾਈਨਲ 'ਚ ਪਹੁੰਚੀ ਆ, ਦੂਜਾ ਵੀ ਤੂੰ ਨਿਰੋਲ ਟੂਰਨਾਮੈਂਟ ਕਰਾਇਆ।
Thank you by team ਲਈ ਜੋ ਤੁਸੀਂ ਸ਼ੁਭਕਾਮਨਾ ਦਿੱਤੀਆਂ, thank you. Team ਮੇਰੀ ਬਹੁਤ ਵਧੀਆ ਖੇਡੀ ਆ, ਫਾਈਨਲ ਖੇਡੂਗੀ ਹੁਣ ਲੋਪੋ ਦੇ ਨਾਲ। ਤੇ ਬਾਕੀ ਬਾਈ ਨਿਰੋਲ ਦਾ ਆਪਣਾ ਮਕਸਦ ਇਹੀ ਆ ਕਿ ਮੇਰਾ ਪਹਿਲਾਂ ਪਹਿਲਾਂ ਤੋਂ ਹੀ ਮੇਰੀ ਇਹ ਸੋਚ ਆ ਕਿ ਨਿਰੋਲ ਟੂਰਨਾਮੈਂਟ ਹੁਣ ਨਿਰੋਲ ਖੇਡਾਂਗੇ ਆਪਾਂ, ਨਵੇਂ ਪਲੇਅਰ ਉੱਠਣਗੇ ਤੇ ਨਵੀਆਂ ਟੀਮਾਂ ਤਿਆਰ ਹੋਣਗੀਆਂ। ਬਸ ਆਪਾਂ ਨਿਰੋਲ ਨੂੰ ਇਹੀ ਪਹਿਲ ਦੇ ਕੇ ਖੁਸ਼ ਹਾਂ ਬਾਈ।
ਬਹੁਤ ਵਧੀਆ ਨਾਮ ਵੀ ਰੱਖਿਆ ਗਿਆ ਆ, ਤੇ ਕਿੰਨਾ ਦਾ ਮੇਨ ਸਹਿਯੋਗ ਰਿਹਾ ਆਪਣੇ ਟੂਰਨਾਮੈਂਟ?
ਮੇਨ ਬਾਕੀ ਬਾਈ ਸਾਰੇ ਮੇਰੇ ਪਿੰਡ ਦਾ, ਐਨਆਰਆਈ ਭਰਾਵਾਂ ਦਾ ਆ। ਤੁਸੀਂ ਵਿੱਚ ਪੋਸਟਰ ਤੇ ਦੇਖ ਰਹੇ ਹੋ, ਕੋਈ 31,000, 21,000, ਕੋਈ 1100, 3100, 5100, ਜਿਨ੍ਹਾਂ ਨੇ ਸਹਿਯੋਗ। ਅਸੀਂ ਇੱਕ ਵਾਰੀ ਇੱਕ ਬਾਈ ਹੋਰ ਖਾਸੀਅਤ ਹੈ ਮੇਰੇ ਪਿੰਡ ਦੀ, ਇਸ ਵਾਰੀ ਸਪੈਸ਼ਲੀ ਮੈਂ ਕਿਸੇ ਦੇ ਘਰੇ ਐਤਕੀ ਕਾਪੀ ਲੈ ਕੇ ਉਗਰਾਹੀ ਕਰਨ ਨਹੀਂ ਗਿਆ। ਮੈਂ ਆਪਣੇ ਆਪ, ਮੈਂ ਕਿਸੇ ਨੂੰ ਪੁੱਛਿਆ ਵੀ ਨਹੀਂਗਾ ਕਿ ਮੈਂ ਤੁਹਾਡੀ ਪਰਚੀ ਕੱਟਣ ਲੱਗਿਆ। ਮੈਂ ਆਪਦੇ ਹਿਸਾਬ ਨਾਲ ਕਿਸੇ ਦਾ 11,000, ਕਿਸੇ ਦਾ 5100, ਕਿਸੇ ਦਾ 11 21,000, ਮੈਂ ਆਪਣੇ ਆਪ ਪਰਚੀਆਂ ਕੱਟੀਆਂ ਤੇ ਸਾਰਿਆਂ ਨੇ ਹੱਸ ਕੇ ਸਹਿਯੋਗ ਦਿੱਤਾ ਬਾਈ, ਸਾਰੇ ਪਿੰਡ ਦਾ ਸਹਿਯੋਗ ਆ।
ਬਾਕੀ ਜਿਹੜੇ ਮੁੰਡੇ ਕ੍ਰਿਕਟ ਖੇਡਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਵੀਰੇ ਇਹ ਆ ਕਿ ਵੱਧ ਤੋਂ ਵੱਧ ਗੇਮ ਨਾਲ ਜੁੜੋ। ਜੇ ਤੁਸੀਂ ਗਰਾਊਂਡ ਨਾਲ ਜੁੜੋਗੇ, ਨਸ਼ਿਆਂ ਤੋਂ ਦੂਰ ਰਹੋਗੇ, ਕਿਉਂਕਿ ਬਾਈ ਸਕੂਲ 'ਚ ਪੜ੍ਹਦੇ ਆ, ਕਾਲਜ 'ਚ ਪੜ੍ਹਦੇ ਆ, 2-3 ਵਜੇ ਤੱਕ ਸਕੂਲ 'ਚ ਕਾਲਜ 'ਚ ਹੁੰਦੇ ਆ। ਉਸ ਤੋਂ ਬਾਅਦ ਜਿਹੜੇ 2-3 ਘੰਟੇ ਹੁੰਦੇ ਆ ਸ਼ਾਮ ਤੱਕ, ਉਹ ਹੁੰਦੇ ਆ ਬੱਚੇ ਦੇ ਹੱਸਣ ਖੇਡਣ ਵਾਲੇ, ਜਾਂ ਕਿਸੇ ਮੋੜਾਂ ਤੇ ਖੜ ਗਏ ਜਾਂ ਕਿਸੇ ਪਾਸੇ ਮੁੰਡਿਆਂ ਨਾਲ ਖੜ ਗਏ। ਪਰ ਜੇ ਉਹੀ ਟਾਈਮ ਤੁਹਾਡਾ ਗਰਾਊਂਡਾਂ ਦੇ ਨਾਲ ਜੁੜੂਗਾ ਤੇ ਉਹੀ ਬੱਚੇ ਗਰਾਊਂਡ ਨਾਲ ਜੁੜ ਕੇ ਰਹਿਣਗੇ, ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਮੇਨ ਮਕਸਦ ਵੀਰੇ ਗੇਮ ਦਾ ਇਹੀ ਆ ਕਿ ਬਸ ਨੌਜਵਾਨੀ ਹੈ ਜਿਹੜੀ ਅੱਜ ਜਵਾਨੀ ਨਸ਼ਿਆਂ ਦੇ ਵਿੱਚ ਹੋ ਰਹੀ ਆ, ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਗਰਾਊਂਡ ਨਾਲ ਜੁੜਨ।
ਤੇ ਕਿੰਨੀਆਂ ਟੀਮਾਂ ਨੇ ਭਾਗ ਲਿਆ ਆਪਣੇ ਟੂਰਨਾਮੈਂਟ?
ਤਕਰੀਬਨ 88 ਟੀਮਾਂ ਬਈ ਟੋਟਲ ਖੇਡੀਆਂ। ਦੋ ਤਿੰਨ ਮੇਰੇ ਪਿੰਡ ਦੀਆਂ ਸੀਗੀਆਂ, 85 86 ਟੀਮਾਂ ਬਾਹਰਲੀਆਂ ਸੀ। ਉਹਨਾਂ ਦੇ ਵਿੱਚੋਂ ਪੂਰੇ ਵਧੀਆ ਟਾਈਆਂ ਪਾ ਕੇ ਅਸੀਂ ਮੁਕਾਬਲੇ ਕੀਤੇ ਆ, live ਟਾਈਆਂ ਪਾਈਆਂ ਤੇ ਮੇਰੀ ਟੀਮ ਘੋਲੀਏ ਦੀ ਪੂਰਾ ਵਧੀਆ ਖੇਡੀ ਆ। ਸੈਮੀ ਫਾਈਨਲ ਬਹੁਤ ਤਗੜੀ ਟੀਮ ਡਾਲੇ ਦੇ ਨਾਲ ਮੈਚ ਸੀਗਾ ਤੇ ਉਹਨਾਂ ਨੇ ਵਿਨ ਕੀਤਾ ਤੇ ਹੁਣ ਫਾਈਨਲ ਲੋਪੋ ਦੇ ਨਾਲ ਖੇਡੂਗੀ।
ਬਹੁਤ ਧੰਨਵਾਦ।
Thank you ਜੀ।
ਤੁਸੀਂ ਵੇਖਿਆ ਬਾਈ ਮੰਗੇ ਘੋਲੀਏ ਨਾਲ ਆਪਾਂ ਗੱਲਬਾਤ ਕੀਤੀ ਹੈ।
ਕਾਰਨ ਵੀ ਨਿਰੋਲ ਟੂਰਨਾਮੈਂਟ, ਕ੍ਰਿਕਟ ਟੂਰਨਾਮੈਂਟ ਹੁੰਦੇ ਤਾਂ ਹੈ, ਪਰ ਇੱਕ ਵਾਰੋਂ ਦੋ ਵਾਰੋਂ ਵੀ ਜੇ ਨਿਰੋਲ ਟੂਰਨਾਮੈਂਟ ਹੋਣਗੇ ਤਾਂ ਪਿੰਡਾਂ ਚੋਂ ਨੌਜਵਾਨ ਵੀਰ ਜਿਹੜੇ ਪਲੇਅਰ ਆ ਉਹ ਉੱਠਣਗੇ। ਇੱਕ ਪਿੰਡ ਦੀ ਟੀਮ ਨਿਰੋਲ ਟੂਰਨਾਮੈਂਟ ਖੇਡੂਗੀ ਤਾਂ ਹੀ ਇੱਕ ਪਿੰਡ ਦਾ ਨਾਮ ਮਸ਼ਹੂਰ ਹੋਊਗਾ, ਨਹੀਂ ਤਾਂ ਦੋ ਤਿੰਨ ਪਲੇਅਰ ਅੱਗੋਂ ਬਾਹਰੋਂ ਖੇਡਦੇ ਆ, ਉਹਦੇ ਵਿੱਚ ਕੋਈ ਹੈ ਨਹੀਂ। ਤੇ ਮੰਗੇ ਘੋਲੀਏ ਨੇ ਬਾਈ ਨੇ ਪਹਿਲ ਕਦਮੀ, ਬਹੁਤ ਟੂਰਨਾਮੈਂਟ ਕਰਵਾਉਂਦੇ ਆ, ਕਈ ਪਿੰਡ ਕਰਵਾਉਂਦੇ ਆ, ਜਿਵੇਂ ਕੋਠੇ ਗੁਰੂ ਵੀ ਨਿਰੋਲ ਟੂਰਨਾਮੈਂਟ ਹੁੰਦਾ, ਪਰ ਇਹਨੂੰ ਬਾਈ ਨੂੰ ਮੈਂ ਬਹੁਤ ਵਧਾਈ ਦੇ ਪਾਤਰ ਦਿੰਦਾ, ਬਹੁਤ ਵੱਡਾ ਟੂਰਨਾਮੈਂਟ ਹੋਇਆ। ਤੇ ਨਿਰੋਲ ਟੂਰਨਾਮੈਂਟ ਬਾਕੀ ਜਿਹੜੇ ਪਿੰਡਾਂ ਦੇ ਪਲੇਅਰ ਆ ਜਾਂ ਕਮੇਟੀਆਂ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਨਿਰੋਲ ਟੂਰਨਾਮੈਂਟ ਕਰਾਓ ਤਾਂ ਜੋ ਤੁਹਾਡੇ ਪਿੰਡ ਦੇ ਵਿੱਚੋਂ ਪਲੇਅਰ, ਬਹੁਤ ਵਧੀਆ ਪਲੇਅਰ ਨਿਕਲ ਸਕਦੇ ਆ, ਨਿਰੋਲ ਟੂਰਨਾਮੈਂਟ ਨਾਲ ਹੀ ਨਿਕਲ ਸਕਦੇ ਆ। ਧੰਨਵਾਦ ਜੀ। ਆਪਾਂ ਮੰਗਾ ਘੋਲੀਆ ਦੇ ਪਿੰਡ ਮੌਜੂਦ ਆ, ਜਿੱਥੇ ਨਿਰੋਲ ਟੂਰਨਾਮੈਂਟ ਹੋ ਰਿਹਾ, ਫਾਈਨਲ ਮੈਚ ਥੋੜੀ ਦੇਰ ਬਾਅਦ ਹੈਗਾ। ਸਮੁੱਚੀ ਪ੍ਰਬੰਧਕ ਕਮੇਟੀ, ਸਮੁੱਚੀ ਨਗਰ ਪੰਚਾਇਤ ਮੌਜੂਦ ਆ ਤੇ ਇਹ ਵੀ ਵਧਾਈ ਦੇ ਪਾਤਰ ਆ, ਆਪਾਂ ਗੱਲਬਾਤ ਕਰਨਾ ਚਾਹਾਂਗੇ। ਸਰਪੰਚ ਸਾਹਿਬ, ਪਹਿਲਾਂ ਤਾਂ ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਪਹਿਲਾਂ ਤਾਂ ਵੀ ਤੁਹਾਡੇ ਪਿੰਡ ਦੀ ਟੀਮ ਜਿਹੜੀ ਫਾਈਨਲ 'ਚ ਪੁੱਜ ਚੁੱਕੀ ਹੈ।
ਹਾਂ, ਵਧਾਈਆਂ ਪਿੰਡ ਨੂੰ, ਸਾਰੇ ਇਲਾਕੇ ਨੂੰ ਹੈਗੀਆਂ ਜਿਹੜੇ ਖੁਸ਼ੀ ਬਹੁਤ ਹੋਈ ਹੈ ਬਈ ਜਿਹੜੀ ਪਿੰਡ ਦੀ ਟੀਮ ਹੈ, ਉਹ ਉਤਸ਼ਾਹ ਨਾਲ ਮੁੰਡੇ ਖੇਡਦੇ ਆ ਤੇ ਬੜਾ ਵਧੀਆ ਟੀਮ ਬਣਾਈ ਹੈ। ਕਈਆਂ ਪਾਸਿਆਂ ਤੋਂ ਟੂਰਨਾਮੈਂਟ ਜਿੱਤ ਕੇ ਆਏ ਆ।
ਪਹਿਲਾਂ ਵੀ ਜਿੱਤਦੇ ਰਹੇ ਹਾਂ।
ਪਹਿਲਾਂ ਵੀ ਜਿੱਤਦੇ ਰਹੇ ਆ। ਬਹੁਤ ਉਤਸ਼ਾਹ, ਹਰ ਸਾਲ ਟੂਰਨਾਮੈਂਟ ਕਰਾਉਂਦੇ ਆ, ਖਾਸ ਕਰਕੇ ਮੰਗਾ ਘੋਲੀਆ ਜੋ ਇਹਨਾਂ ਦਾ ਅਗਵਾਈ ਕਰਦਾ, ਬਹੁਤ ਵਧੀਆ।
ਤੇ ਕੀ ਕਹਿਣਾ ਚਾਹੁੰਦੇ ਹੋ, ਨੌਜਵਾਨ ਪੀੜ੍ਹੀ ਤੁਹਾਨੂੰ ਦੇਖ ਰਹੀ ਹੈ?
ਬਹੁਤ ਵਧੀਆ ਜੀ, ਇਸ ਪਾਸੇ ਜਿਹੜਾ ਖੇਡਾਂ ਵੱਲ ਲੱਗਦੇ ਆ, ਬਹੁਤ ਵਧੀਆ, ਨਸ਼ਿਆਂ ਤੋਂ ਰਹਿਤ ਹੈ ਸਾਰਾ। ਨਿੱਕੀਆਂ ਨਿੱਕੀਆਂ ਬੱਚੀਆਂ ਵੀ ਇੱਥੇ ਮਤਲਬ ਖੇਡਦੀਆਂ, ਬਹੁਤ ਇਸ ਪਾਸੇ ਨੂੰ ਧਿਆਨ ਹੋ ਰਿਹਾ ਖੇਡਾਂ ਵੱਲ ਵੇਖ ਕੇ। ਜਿਵੇਂ ਜਿਵੇਂ ਟੀਮਾਂ ਜਿੱਤਦੀਆਂ, ਉਵੇਂ ਉਵੇਂ ਸਾਰੇ ਬੱਚਿਆਂ 'ਚ, ਛੋਟੇ ਬੱਚਿਆਂ 'ਚ ਉਤਸ਼ਾਹ ਬਣਦਾ ਜਾ ਰਿਹਾ ਜੀ। ਬਹੁਤ ਵਧੀਆ ਜੀ।
ਤੁਹਾਡਾ ਵੀ ਧੰਨਵਾਦ ਜੋ ਹਰ ਸਾਲ ਤੁਸੀਂ ਸਹਿਯੋਗ ਦਿੰਦੇ ਆ ਉਹਦਾ, ਫੇਰ ਹੀ ਇਹ ਟੂਰਨਾਮੈਂਟ ਸਫਲ ਹੁੰਦੇ ਆ। ਧੰਨਵਾਦ ਜੀ। ਹਾਲ ਜੀ, ਤੁਸੀਂ ਦੇਖ ਰਹੇ ਹੋ ਦਸਤਾਰ ਦੇ ਵਿੱਚ ਖਾਲਸਾ ਦੇ ਰੂਪ ਦੇ ਵਿੱਚ ਬੁੱਢਾ ਦਲ 'ਚ ਵੀ ਮੌਜੂਦ ਨੇ ਡਾਕਟਰ। ਡਾਕਟਰ ਸਾਹਿਬ, ਕੀ ਕਹਿਣਾ, ਅੱਜ ਤੁਸੀਂ ਇਸ ਟੂਰਨਾਮੈਂਟ ਤੇ ਆਏ ਹੋ, ਨਿਰੋਲ ਟੂਰਨਾਮੈਂਟ ਹੋ ਰਿਹਾ।
ਹਾਂਜੀ, ਦੇਖੋ, ਬਹੁਤ ਵਧੀਆ ਸੋਚ ਆ ਬਾਈ ਮੰਗੇ ਦੀ। ਪਹਿਲੀ ਗੱਲ ਤਾਂ ਹੁਣ ਨਿਰੋਲ ਪਹਿਲ ਦੇ ਆਧਾਰ ਤੇ ਨਿਰੋਲ ਹੀ ਕਰਾਉਣੇ ਚਾਹੀਦੇ ਆ, ਕਿਉਂਕਿ ਜੇ ਆਪਾਂ ਨਿਰੋਲ ਕਰਾਵਾਂਗੇ ਫੇਰ ਹੀ ਜਿਹੜੇ ਆਪਣੇ ਮਗਰ ਬੱਚੇ ਆ ਉਹ ਫੇਰ ਹੀ ਗੇਮ ਦੇ ਨਾਲ ਜੁੜਨਗੇ।
ਨਵੀਂ ਪਨੀਰੀ ਫਿਰ ਜੁੜੂ।
ਹਾਂ, ਜਦੋਂ ਆਪਾਂ ਬਾਹਰੋਂ ਦੋ ਦੋ ਤਿੰਨ ਤਿੰਨ ਰੱਖ ਲੈਂਦੇ ਆ, ਫਿਰ ਉਹ ਤਾਂ ਪਿੰਡ ਵਾਲਿਆਂ ਤੋਂ ਮੌਕਾ ਮਿਲਦੇ ਨੇ, ਉਹ ਤਾਂ ਆਪਾਂ ਨੂੰ ਹੀ ਪਤਾ ਹੀ ਹੈ ਹਨਾ, ਤੁਸੀਂ ਵੀ ਕ੍ਰਿਕਟ ਖੇਡੀ ਆ। ਤੇ ਪਰ ਬਹੁਤ ਵਧੀਆ ਸੋਚ ਆ ਬਾਈ ਮੰਗੇ ਦੀ। ਦੇਖੋ ਕਿੰਨਾ ਹਨਾ ਬੱਚੇ ਛੋਟੇ ਛੋਟੇ, ਇੱਥੋਂ ਪਤਾ ਲੱਗ ਜਾਂਦਾ ਵੀ ਜੁੜੇ ਹੋਏ ਆ ਗਰਾਊਂਡ ਦੇ ਨਾਲ। ਜਿਹੜਾ ਬੱਚਾ ਗਰਾਊਂਡ ਨਾਲ ਜੁੜਿਆ, ਗਰਾਊਂਡ 'ਚ ਹੀ ਆਊਗਾ ਤੇ ਨਾਲੇ ਬੱਚਾ ਮੋਬਾਈਲਾਂ ਤੋਂ ਦੂਰ ਰਹਿ ਜਾਂਦਾ। ਜਿਹੜਾ ਅੱਜ ਹੁਣ ਵਾਲਾ ਸਮਾਂ, ਜੇ ਆਪਾਂ ਇਹਨਾਂ ਨੂੰ ਸਾਂਭ ਲਿਆ ਤਾਂ ਆਪਣੇ ਲਈ ਬਹੁਤ ਵੱਡੀ ਗੱਲ ਹੋਊਗੀ, ਕਿਉਂਕਿ ਬੱਚੇ ਅੱਜ ਕੱਲ੍ਹ ਬਹੁਤ ਗਲਤ ਪਾਸੇ ਜਾ ਰਹੇ ਆ, ਕਿਉਂਕਿ ਛੋਟੇ ਛੋਟੇ ਮੋਬਾਈਲਾਂ ਨਾਲ ਹੀ ਜੁੜ ਜਾਂਦੇ ਹਨਾ, ਗਰਾਊਂਡ ਨਾਲ ਤਾਂ ਕੋਈ ਜੁੜਦਾ ਨਹੀਂ। ਇਸ ਲਈ ਮੇਰੀ ਪਿੰਡ ਵਾਸੀਆਂ ਨੂੰ ਬੇਨਤੀ ਹੈ ਹਨਾ, ਆਪਦੇ ਬੱਚਿਆਂ ਨੂੰ ਗਰਾਊਂਡ ਨਾਲ ਜੋੜੋ। ਵਧੀਆ ਮੰਗਾ ਬਾਈ ਆ ਹਨਾ, ਜੋ ਇੰਨੀ ਸਪੋਰਟ ਕਰਦਾ ਯਾਰ, ਕਿਸੇ ਪਿੰਡ 'ਚ ਕੋਈ ਹੋਣਾ ਨਹੀਂ ਮੇਰੇ ਹਿਸਾਬ ਨਾਲ ਤਾਂ। ਅਸੀਂ ਨੇੜੇ ਤੇੜੇ ਆਪਾਂ ਗੇਮਾਂ ਲਾਈਆਂ ਹੀ ਆ ਤੇ ਬਹੁਤ ਵੱਡੀ ਸੋਚ ਆ ਬਾਈ ਦੀ। ਮਹਾਰਾਜ ਚੜ੍ਹਦੀ ਕਲਾ ਰੱਖੇ ਬਾਈ ਨੂੰ।
ਬਹੁਤ ਧੰਨਵਾਦ। ਹੁਣ ਤੁਹਾਨੂੰ ਮਿਲਾਉਣ ਲੱਗੇ ਆ ਧਰਮਾ ਕਲੇਰ, ਜੋ ਕਿ ਬਹੁਤ ਵਧੀਆ ਕਮੈਂਟਰ ਆ, ਉਹਨਾਂ ਨਾਲ ਵੀ ਆਪਾਂ ਵਿਚਾਰ ਸਾਂਝੀ ਕਰਾਂਗੇ। ਘੋਲੀਆ ਖੁਰਦ ਪਹੁੰਚੇ ਆ, ਉੱਥੇ ਨਿਰੋਲ ਟੂਰਨਾਮੈਂਟ ਦਾ ਜਿਹੜਾ ਫਾਈਨਲ ਮੈਚ ਹੋਣ ਵਾਲਾ ਇੱਕ ਅੱਧੇ ਮਿੰਟ ਦੇ ਵਿੱਚ। ਕੀ ਕਹਿਣਾ ਜੀ?
ਹਾਂਜੀ ਗੁਰਵਿੰਦਰ ਬਾਈ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿੱਥੇ ਸਾਡੇ ਭਰਾ ਕ੍ਰਿਕਟ ਦੇ ਪਲੇਅਰ ਵੀ ਰਹੇ ਆ ਤੇ ਵਧੀਆ ਪ੍ਰੈਸ ਰਿਪੋਰਟਰ ਵੀ ਨੇ। ਵਧੀਆ ਟੂਰਨਾਮੈਂਟ ਹੁੰਦਾ ਗੁਰਵਿੰਦਰ ਬਾਈ, ਸੰਤ ਬਾਬਾ ਗੁਲਾਬ ਸਿੰਘ ਜੀ ਯਾਦਗਾਰੀ ਹੈ ਖੇਡ ਮੇਲਾ। ਆਏ ਸਾਲ ਹੀ ਬਾਈ ਮੰਗੇ ਹੋਣੀ ਸਾਰੀ ਸਾਡੀ ਮੈਨੇਜਮੈਂਟ ਨਰੋਲ ਕੱਪ ਕਰਵਾਉਂਦੀ ਆ, ਜਿਹਦੇ ਵਿੱਚ 31,000 ਰੁਪਿਆ ਫਸਟ ਪ੍ਰਾਈਜ਼ ਆ ਤੇ ਸੈਕਿੰਡ 21,000 ਆ ਔਰ ਬੈਸਟਾਂ ਦੇ ਲਈ ਹੈ ਜੋ 71,700 ਤੇ ਮੈਨ ਆਫ the series 11,000 ਰੁਪਿਆ ਦਿੱਤਾ ਜਾਊਗਾ। ਬਾਅਦ ਥੋੜੇ ਸਮੇਂ ਤੱਕ ਫਾਈਨਲ ਮੈਚ ਆਪਾਂ ਸਟਾਰਟ ਕਰਾਂਗੇ ਤੇ ਫਾਈਨਲ ਦੀਆਂ ਟੀਮਾਂ ਬਿਲਕੁਲ ਰੈਡੀ ਨੇ ਤੇ ਬਹੁਤ ਵਧੀਆ ਟੂਰਨਾਮੈਂਟ ਆਏ ਸਾਲ ਹੀ ਬਹੁਤ ਵਧੀਆ ਸ਼ਾਨਦਾਰ ਟੂਰਨਾਮੈਂਟ ਹੁੰਦਾ ਜੀ।
ਜਿਹੜੀ ਮੇਨ ਚੀਜ਼ ਆ ਨਰੋਲ ਟੂਰਨਾਮੈਂਟ, ਤੁਸੀਂ ਹੋਰ ਵੀ ਜਾਂਦੇ ਹੋ ਦੋ ਵਾਰੋਂ ਇੱਕ ਵਾਰੋਂ, ਇਸ ਨਾਲ ਕੋਈ ਸੇਧ ਮਿਲੂ ਬਾਕੀ ਪਿੰਡਾਂ ਨੂੰ?
ਦੇਖੋ ਬਾਈ, ਹਰੇਕ ਕਮੇਟੀ ਦੀ ਅਲੱਗ-ਅਲੱਗ ਸੋਚ ਆ ਨਾ। ਕਈ ਮੈਨੇਜਮੈਂਟ ਦੋ ਬਾਰੋਂ ਕਰਾ ਕੇ ਖੁਸ਼ ਆ, ਕਈ ਇੱਕ ਬਾਰੋਂ, ਕਈ ਨਰੋਲ ਕਰਾ ਕੇ ਖੁਸ਼ ਆ ਨਾ। ਬਾਕੀ ਇਹ ਬਾਈ ਸਭ ਤੋਂ ਜ਼ਿਆਦਾ ਤਾਂ ਡਿਪੈਂਡ ਹੁੰਦਾ ਮੈਨੇਜਮੈਂਟ ਤੇ ਵੀ ਮੈਨੇਜਮੈਂਟ ਕਿੱਦਾਂ ਦਾ ਟੂਰਨਾਮੈਂਟ ਚਾਹੁੰਦੀ ਹੈ, ਕਿਉਂਕਿ ਨਰੋਲ ਵੀ ਆਪਦੀ ਜਗ੍ਹਾ ਸਹੀ ਆ ਤੇ ਬਾਹਰੋਂ ਵਾਲਾ ਕੰਮ ਵੀ ਸਹੀ ਆ। ਜੋ ਸਹੀ ਲੱਗਦਾ ਮੈਨੇਜਮੈਂਟ ਨੂੰ, ਵੱਧ ਪੈਸਾ ਮੈਨੇਜਮੈਂਟ ਲਾਉਂਦੀ ਆ। ਕਈ ਕਮੇਟੀਆਂ ਇਦਾਂ ਦੀਆਂ ਵੀ ਛੋਟੇ ਬਾਈਟ ਦਾ ਟੂਰਨਾਮੈਂਟ ਕਰਵਾਉਂਦੀਆਂ, ਉਹ ਨਰੋਲ ਕਰਾ ਕੇ ਖੁਸ਼ ਆ। ਕਈ ਮੈਨੇਜਮੈਂਟ ਇਦਾਂ ਦੀਆਂ ਜਿਹਨਾਂ ਦਾ ਕਾਫੀ ਹੈਵੀ ਬਾਈਟ ਹੁੰਦਾ, ਉਹ ਬਈ ਦੋ ਬਾਰ ਵਾਲਾ ਮੇਲਾ ਵੀ ਕਰਾ ਦਿੰਦੇ, ਤਿੰਨ ਬਾਰ ਵਾਲਾ ਮੇਲਾ ਵੀ ਹੋ ਜਾਂਦਾ।
ਨਰੋਲ ਟੂਰਨਾਮੈਂਟ ਕਰਾਉਣ ਨਾਲ ਪਿੰਡੋਂ ਇਹ ਨਹੀਂ ਵੀ ਨਵੀਂ ਪੀੜ੍ਹੀ ਉੱਠਦੀ ਹੈ ਵੀ ਹਾਂ ਉਹਨਾਂ ਨੂੰ ਦੇਖ ਕੇ ਸਾਨੂੰ ਵੀ ਮੌਕਾ ਮਿਲਦਾ?
ਨਰੋਲ ਟੂਰਨਾਮੈਂਟ ਕਰਾਉਣਾ ਬਹੁਤ ਵਧੀਆ ਗੱਲ ਆ। ਨਵੇਂ ਪਲੇਅਰ ਉੱਠਦੇ ਆ, ਨਵੀਆਂ ਟੀਮਾਂ ਬਣਦੀਆਂ, ਵਧੀਆ ਨਵੇਂ ਪਲੇਅਰ ਕੋਈ ਬੈਸਟ ਸੀਰੀਜ਼ ਜਾਂਦੇ ਆ ਜਾਂ ਬੈਸਟਾਂ ਨੂੰ ਕਈ ਵਾਰੀ ਮੋਟਰਸਾਈਕਲ, ਗੱਡੀਆਂ, ਫਰਿੱਜਾਂ ਹੁੰਦੀਆਂ, ਨਵੇਂ ਮੁੰਡੇ ਜਾਂਦੇ ਆ, ਬਹੁਤ ਖੁਸ਼ੀ ਹੁੰਦੀ ਆ ਬਈ। ਨਰੋਲ ਵੱਧ ਤੋਂ ਵੱਧ ਹੋਣੇ ਚਾਹੀਦੇ ਆ। ਬਾਕੀ ਅਲੱਗ-ਅਲੱਗ ਸੋਚ ਆ ਬਈ ਕਮੇਟੀ ਦੀ।
ਬਹੁਤ ਧੰਨਵਾਦ।
Thank you, ਮਿਹਰਬਾਨੀ।
ਬਿਆਨ ਵਿਸ਼ੇਸ਼ ਤੌਰ ਤੇ ਆ ਗਏ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਬੱਡੀ ਸੋਚ ਰੱਖੀ ਹੈ। ਜਿਹੜੇ ਮੁੰਡੇ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ ਜਿਹੜੀਆਂ ਬੱਚੀਆਂ ਖੇਡ ਕੇ ਆਈਆਂ, ਉਹਨਾਂ ਦੇ ਕੋਚਾਂ ਦਾ ਸਨਮਾਨ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਸਤਿਕਾਰਯੋਗ ਨੇ ਸਾਡੇ।
ਸਤਿ ਸ਼੍ਰੀ ਅਕਾਲ ਜੀ। ਹੁਣ ਸਾਡੇ ਨਾਲ ਮੌਜੂਦ ਨੇ ਐਸ ਕੌਰ, ਜੋ ਬਾਈ ਮੰਗਾ ਘੋਲੀਏ ਦੇ ਮਿਸਿਜ਼ ਨੇ ਤੇ ਬਹੁਤ ਤਗੜੇ ਸਿੰਗਰ ਨੇ। ਤੁਹਾਨੂੰ ਪਤਾ ਕਈ ਥਾਵਾਂ ਤੇ ਦੇਖਿਆ ਉਹਨਾਂ ਨੂੰ live ਪਰਫਾਰਮੈਂਸ ਕਰਦਿਆਂ ਨੂੰ, ਅਖਾੜਾ ਤਾਂ ਜਚਾ ਹੀ ਦਿੰਦੇ ਆ। ਅੱਜ ਟੂਰਨਾਮੈਂਟ ਤੇ ਆਏ ਆ ਜੋ ਨਰੋਲ ਟੂਰਨਾਮੈਂਟ ਹੋ ਰਿਹਾ, ਕੀ ਕਹਿਣਾ ਜੀ?
ਸੋ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਨੂੰ ਮੇਰੇ ਪਿੰਡ ਤੇ ਮਾਣ ਹੈ, ਘੋਲੀਆ ਖੁਰਦ ਤੇ। ਸੋ ਬਹੁਤ ਪੂਰੇ ਨਗਰ ਦਾ ਮੈਂ ਧੰਨਵਾਦ ਕਰਦੀ ਹਾਂ, ਪੂਰੇ ਪਿੰਡ ਵਾਸੀਆਂ ਦਾ ਔਰ NRI ਵੀਰਾਂ ਦਾ ਜਿਹੜੇ ਸਪੋਰਟ ਕਰਦੇ ਨੇ ਮੰਗਾ ਘੋਲੀਆ ਜੀ ਨੂੰ, ਹੈ ਨਾ। ਸੋ ਸਪੋਰਟ ਕਰਦੇ ਨੇ, ਇਸ ਕਰਕੇ ਅਸੀਂ ਵੀ ਔਰ ਸਾਡਾ ਪਰਿਵਾਰ ਬਿਲਕੁਲ ਜਿਹੜੇ ਅੱਜ ਕੱਲ ਦੀ ਜਨਰੇਸ਼ਨ ਹੈ, ਮੁੰਡੇ ਕੁੜੀਆਂ ਨੇ ਜੋ ਖੇਡਦੇ ਨੇ, ਸੋ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਹਮੇਸ਼ਾ, ਜਿੰਨੇ ਜੋਗੇ ਹੈਗੇ ਉਹਨਾਂ ਦੇ ਨਾਲ ਖੜੇ ਹਾਂ। ਔਰ ਬਹੁਤ ਵਧੀਆ ਲੱਗਦਾ ਹੈ ਜਦੋਂ ਸਾਡੇ ਪਿੰਡ ਦੇ ਵਿੱਚ ਇੰਨੀ ਰੌਣਕ ਲੱਗਦੀ ਹੈ, ਇੰਨਾ ਸੋਹਣਾ ਪ੍ਰਬੰਧ ਕੀਤਾ ਜਾਂਦਾ ਹੈ ਤੇ ਬਹੁਤ ਸਾਰਾ ਜਿਹੜਾ ਸਾਥ ਲੋਕਾਂ ਦਾ ਹੁੰਦਾ ਹੈ, ਹਨਾ, ਤੇ ਵੱਖ-ਵੱਖ ਪਿੰਡਾਂ ਤੋਂ ਖਿਡਾਰੀ ਆਉਂਦੇ ਨੇ ਖੇਡਣ ਦੇ ਲਈ। ਸੋ ਪਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਸਾਰੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ।
ਇੱਕ ਮੈਂ ਵੀ ਦੇਖਿਆ ਜਾਂਦਾ ਵੀ ਗਰਾਊਂਡਾਂ ਦੇ ਵਿੱਚ ਮੁੰਡੇ ਹੀ ਹੁੰਦੇ ਆ ਜ਼ਿਆਦਾ, ਨੌਜਵਾਨ ਮੁੰਡੇ ਨੇ, ਇਹ ਗੁੜੀਆ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਇਹ ਪ੍ਰਾਊਡ ਹੈ ਜੀ ਮੈਨੂੰ ਬਹੁਤ ਕੁੜੀਆਂ ਤੇ। ਕੁੜੀਆਂ ਜਿੱਦਾਂ ਬਾਹਰ ਗਈਆਂ ਨੇ, ਬਾਹਰ ਖੇਡ ਕੇ ਆਈਆਂ ਨੇ, ਨੈਸ਼ਨਲ ਲੈਵਲ ਤੇ ਖੇਡੀਆਂ ਨੇ, ਹੈ ਨਾ, ਪੰਜਾਬ ਖੇਡੀਆਂ ਨੇ। ਸੋ ਇਹਨਾਂ ਦੇ ਮਾਪੇ ਨੂੰ ਸਲੂਟ ਹੈ ਔਰ ਜੋ ਇਹਨਾਂ ਦੇ ਕੋਚ ਸਹਿਬਾਨ ਨੇ, ਉਹਨਾਂ ਨੂੰ ਸਲੂਟ ਹੈ, ਜੋ ਬੱਚਿਆਂ ਨੂੰ ਇੰਨਾ ਵਧੀਆ ਪ੍ਰੇਰਿਤ ਕਰਦੇ ਨੇ, ਹੈ ਨਾ? ਸੋ ਬਹੁਤ ਚੰਗੀ ਗੱਲ ਹੈ, ਕੁੜੀਆਂ ਨੂੰ ਵੀ ਅੱਗੇ ਵਧਣਾ ਚਾਹੀਦਾ, ਕੁੜੀਆਂ ਵੀ ਕਿਸੇ ਗੱਲੋਂ ਘੱਟ ਨਹੀਂ ਹੈਗੀਆਂ।
ਬਹੁਤ ਵੱਡੀ ਗੱਲ ਹੈ ਤੁਹਾਡੇ ਪਿੰਡ ਦੀ ਜੋ ਇਹਨਾਂ ਨੂੰ ਆਜ਼ਾਦੀ ਦੇ ਰਹੇ ਆ।
ਹਾਂਜੀ,
ਨਹੀਂ ਅਗਲਾ ਕਹਿੰਦਾ ਸਕੂਲ ਸਕੂਲੋਂ ਘਰੇ।
ਨਹੀਂ, ਧੀ ਮਾਣ ਹੈ ਜੀ, ਧੀ ਘਰ ਦਾ ਮਾਣ ਹੈ, ਧੀ ਘਰ ਦੀ ਇੱਜ਼ਤ ਹੈ, ਧੀ ਬਹੁਤ ਕੁਝ ਕਰ ਸਕਦੀ ਹੈ।
ਹਾਂ,
ਜੇ ਪੁੱਤ ਕਮਾਈ ਕਰ ਸਕਦਾ ਤੇ ਧੀ ਵੀ ਕਿਸੇ ਗੱਲੋਂ ਘੱਟ ਨਹੀਂ ਹੈਗੀ। ਹਾਂ।
ਇੱਕ ਕੋਈ ਛੋਟਾ ਜਿਹਾ ਦੋ ਲਾਈਨਾਂ ਧੀਆਂ ਲਈ।
ਹਾਂ, ਜ਼ਿਆਦਾ ਤਾਂ ਮੈਂ ਇਹੀ ਕਹੂੰਗੀ ਵੀ ਧੀਆਂ ਘਰ ਦੀ ਰੌਣਕ ਹੁੰਦੀਆਂ, ਧੀ ਨੂੰ ਕਦੇ ਨਾ ਬੁਰਾ ਬਣਾਓ। ਸੋ ਹਮੇਸ਼ਾ ਧੀਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਸੋ ਮੈਂ ਕਹਿੰਦੀ ਹਾਂ ਵੀ ਜਦੋਂ ਘਰ ਦੇ ਵਿੱਚ ਪਹਿਲਾ ਬੱਚਾ ਪੈਦਾ ਹੋਣਾ ਚਾਹੀਦਾ ਤੇ ਸਭ ਤੋਂ ਪਹਿਲਾਂ ਧੀ ਪੈਦਾ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਧੀ ਪੈਦਾ ਹੁੰਦੀ ਹੈ ਤੇ ਉਦੋਂ ਸਾਨੂੰ ਦੁਨੀਆਦਾਰੀ ਦੇ ਵਿੱਚ ਰਹਿਣ ਦਾ ਪਤਾ ਲੱਗਦਾ ਵੀ ਅਸੀਂ ਦੁਨੀਆਦਾਰੀ ਦੇ ਵਿੱਚ ਕਿਵੇਂ ਰਹਿਣਾ। ਸੋ ਇਸ ਕਰਕੇ ਵੱਧ ਤੋਂ ਵੱਧ ਧੀਆਂ ਦਾ ਸਤਿਕਾਰ ਕਰੋ ਔਰ ਧੀਆਂ ਨੂੰ ਵੀ ਰਿਕੁਐਸਟ ਹੈ ਵੀ ਆਪਣੇ ਮਾਂ-ਬਾਪ ਦੀ, ਆਪਣੇ ਟੀਚਰਾਂ ਦੀ ਇੱਜ਼ਤ ਰੱਖਣੀ ਵੀ ਉਹਨਾਂ ਦੇ ਹੱਥ ਵੱਸ ਹੈ, ਹੈ ਨਾ?
ਬਹੁਤ ਧੰਨਵਾਦ।
ਹਾਂ, thank you.
ਸਤਿ ਸ਼੍ਰੀ ਅਕਾਲ ਜੀ। ਹੁਣ ਤੁਹਾਨੂੰ ਮਿਲਾਉਣ ਜਾ ਰਹੇ ਆ ਘੋਲੀਆ ਖੁਰਦ ਦਾ ਨੌਜਵਾਨ, ਜਿਹੜਾ ਅੱਜ ਕੱਲ ਛੱਕੇ ਬੜੇ ਮਾਰਦਾ, ਜਿਹੜਾ ਹੁਣ ਫਾਈਨਲ ਦੇ ਵਿੱਚ ਟੀਮ ਆ ਵੀਰ ਲੈ ਕੇ ਆਇਆ। ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜੀ।
ਤੁਹਾਨੂੰ ਵੀ ਬਾਈ ਬਹੁਤ ਬਹੁਤ ਮੁਬਾਰਕਾਂ।
ਕੀ ਕਹਿਣਾ, ਅੱਜ ਤੁਹਾਡੇ ਪਿੰਡ ਨਰੋਲ ਟੂਰਨਾਮੈਂਟ ਹੋਇਆ, ਤੁਸੀਂ ਫਾਈਨਲ ਖੇਡ ਰਹੇ ਹੋ?
ਬਹੁਤ ਵਧੀਆ ਲੱਗਦਾ ਬਾਈ, ਪਿੰਡ 'ਚ ਪ੍ਰਦਰਸ਼ਨ ਕਰਕੇ ਸਾਰਿਆਂ ਨੂੰ ਵਧੀਆ ਲੱਗਦਾ, ਬਾਹਰ ਵੀ ਓਨਾ ਸਵਾਦ ਨਹੀਂ ਆਉਂਦਾ ਪਿੰਡ 'ਚ। ਪਹਿਲੀ ਵਾਰ ਇੰਨਾ ਚੰਗਾ ਪ੍ਰਦਰਸ਼ਨ ਹੋਇਆ।
ਤੇ ਦੂਜੀ ਵੀ ਤੁਸੀਂ ਨਰੋਲ ਟੂਰਨਾਮੈਂਟ ਜ਼ਿਆਦਾ ਖੇਡਦੇ ਹੋ, ਨਰੋਲ ਟੂਰਨਾਮੈਂਟ ਤੁਹਾਡੇ ਪਿੰਡ ਕਰਾਉਂਦੇ ਆ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਮੇਟੀਆਂ ਨੂੰ?
ਨਰੋਲ ਦੇ ਵਿੱਚ ਆਇਆ ਬਾਈ, ਨਵੇਂ ਮੁੰਡੇ ਉੱਠਦੇ ਆ। ਜੇ ਹੁਣ ਆਪਾਂ ਤਿੰਨ ਬਾਹਰੋਂ ਹੁੰਦਾ, ਉਹਦੇ 'ਚ ਚਾਰ ਕੁ ਪਲੇਅਰ ਮੂਹਰਲੇ ਉੱਡ ਜਾਂਦੇ ਆ।
ਮੌਕਾ ਨਹੀਂ ਮਿਲਦਾ।
ਹਾਂਜੀ, ਤੇ ਹੁਣ ਆਇਆ ਮਤਲਬ ਕਿ 9 ਫੀਲਡਰ ਆਪਾਂ ਪਿੰਡ ਦੇ ਕਿਹਾ ਵਾ, 2 ਫੀਲਡਰ ਚੱਲ ਦੇ ਦਿੰਦੇ ਆ। 9 ਬੰਦੇ ਤਾਂ ਪਿੰਡ ਦੇ ਆਉਣਗੇ ਨਾ ਜਿਹੜੇ ਖੇਡਣਗੇ, ਪ੍ਰਦਰਸ਼ਨ ਕਰਨਗੇ। ਇਹ ਗੱਲ ਸਭ ਤੋਂ ਵਧੀਆ ਜ਼ਿਆਦਾ ਜ਼ਰੂਰੀ ਹੈ, ਨਰੋਲ ਟੂਰਨਾਮੈਂਟ ਹੋਣੇ ਚਾਹੀਦੇ ਬਾਈ।
ਚਲੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਫਾਈਨਲ ਦੇ ਵਿੱਚ, final we ਜਿੱਤੋ।
Thank you, thank you thank you, thank you.
ਬਹੁਤ ਧੰਨਵਾਦ।
ਵੀਰ ਹੈ, ਉਹਨਾਂ ਦਾ ਸਨਮਾਨ ਸਾਡੇ ਪੰਜਾਬੀ ਸਿੰਗਰ ਸਾਡੀ ਭੈਣ ਐਸ ਕੌਰ ਜੀ ਵੱਲੋਂ ਕੀਤਾ ਰਿਹਾ। ਕਰੇ ਤਾੜੀਆਂ ਮਾਰ ਦਿਓ ਜ਼ੋਰਦਾਰ। ਮੰਗੇ ਘੋਲੀਏ ਦੀ ਸੋਚ ਬਹੁਤ ਵੱਡੀ ਹੈ ਤੇ ਪਿੱਛੇ ਪਿੱਛੇ ਉਹਨਾਂ ਦੇ ਪਰਿਵਾਰ ਨੇ ਵੀ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ। ਇਹ ਜਦੋਂ ਪਿੰਡ ਦੇ ਵਿੱਚ ਕੋਈ ਸਾਂਝੇ ਤੌਰ ਦਾ ਕੰਮ ਹੋਵੇ ਨਾ, ਜਾਂ ਉਹ ਕੋਈ ਸੱਭਿਆਚਾਰ ਮੇਲਾ ਹੋਵੇ ਜਾਂ ਉਹ ਕੋਈ ਟੂਰਨਾਮੈਂਟ ਹੋਵੇ, ਉੱਥੇ ਸੱਦ ਕੇ ਜਦੋਂ ਆਪਾਂ ਬੱਚਿਆਂ ਦਾ ਸਨਮਾਨ ਕਰ ਦਿੰਦੇ ਨਾ, ਇਹ ਹੌਸਲਾ ਹੋਰ ਦੁੱਗਣਾ ਹੋ ਜਾਂਦਾ ਹੈ। ਇਹ ਆਉਂਦੇ ਸਾਲ ਆਉਂਦੇ ਟਾਈਮ 'ਚ ਬੱਚੀਆਂ ਹੋਰ ਮਿਹਨਤ ਕਰਕੇ ਅੱਗੇ ਆਉਣਗੀਆਂ। ਇਹ ਸਾਡੀਆਂ ਦਿਲੋਂ ਦੁਆਵਾਂ ਨੇ। ਤੇ ਸਾਡੇ ਪੰਜਾਬੀ ਸਿੰਗਰ ਪੰਜਾਬੀ ਦੀ ਬਹੁਤ ਵੱਡੀ ਸੇਵਾ ਸਾਂਭ ਰਿਹਾ ਹੈ। ਮੌਕੇ ਦੇ ਹਾਲਾਤਾਂ ਦੇ ਜੇ ਜੇ ਹਾਲਾਤ ਪੰਜਾਬ ਦੇ ਹੁੰਦੇ ਆ, ਉਹੋ ਜਿਹਾ ਗੀਤ ਸੱਭਿਆਚਾਰਕ ਪਰਿਵਾਰ ਦੇ ਵਿੱਚ ਬਹਿ ਕੇ ਵੇਖਣ ਵਾਲਾ ਗੀਤ ਜਿਹੜੇ ਉਹ ਕਹਿੰਦੇ ਸਾਡੇ ਭੈਣ ਜੀ ਇਹਨਾਂ ਪੰਜਾਬ ਦੀ ਪੰਜਾਬੀਅਤ ਦੀ ਝੋਲੀ ਪਾ ਰਹੇ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਦਿਲੋਂ ਦੁਆਵਾਂ ਨੇ, waheguru ਇਹਨਾਂ ਨੂੰ ਤਰੱਕੀਆਂ ਬਖਸ਼ੇ ਔਰ ਸਨਮਾਨ ਕੀਤੇ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ। ਬਾਕੀ ਬੋਲ ਮੇਰਾ ਬਿੱਟੂ ਭਰਾ ਬੋਲ ਦੇਵੇ।
ਉਤਸ਼ਾਹ ਦੇ ਲਈ ਉਹਨਾਂ ਸਨਮਾਨ ਕੀਤਾ ਗਿਆ, ਨਾਲ ਉਹਨਾਂ ਦੇ ਮਿਸਿਜ ਐਸ ਕੌਰ, ਬਹੁਤ ਵਧੀਆ ਸਿੰਗਰ।